ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੂਪੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨਾਲ ਹੀ ਜਿਹੜਾ ਵਾ ਪਿੰਡ ਗੱਗੋਮਾਹਲ ਪੈਂਦਾ, ਗੱਗੋਮਾਹਲ ਦੇ ਨਾਲ ਹੀ ਜਿਹੜਾ ਵਾ ਸੂਪੀਆਂ ਵਾ। ਤੇ ਅੱਜ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਹੈ। ਪਹਿਲੀ ਵੀਡੀਓ ਵਾ ਆਪਣੇ ਇਸ ਘਰ ਦੇ ਵਿੱਚੋਂ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣੇ ਪਸ਼ੂ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਜ਼ਿੰਮੇਵਾਰੀਆਂ ਤੁਹਾਡੀਆਂ ਵੀ ਬਣਦੀਆਂ ਕਿ ਆਪਣਾ ਇੱਥੇ ਆ ਕੇ ਪਸ਼ੂ ਚੰਗੀ ਤਰ੍ਹਾਂ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ, ਆਪਣੀ ਗਰੰਟੀ ਤੇ ਤੇ ਆਪਣੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ,
ਹਾਂਜੀ ਵਧੀਆ ਜੀ। ਨਾਮ ਮੇਰਾ ਜਾਰਜ ਮਸੀਹ ਹੈ ਜੀ।
ਤੇ ਐਡਰੈਸ ਵੀ ਦੱਸ ਦਿਓ।
ਪਿੰਡ ਸੂਫੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਗੱਗੋਮਾਹਲ।
ਹਾਂਜੀ। ਤੇ ਤਹਿਸੀਲ ਅਜਨਾਲਾ ਤੇ ਲਾਗੇ ਗੱਗੋਮਾਹਲ ਨਾ। ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਛਿਆਨਵੇਂ ਦੋ ਸੈਂਤੀ।
ਹਾਂਜੀ। ਠੀਕ ਹੈ। ਤੇ ਵਪਾਰ ਦਾ ਕੰਮ ਫਿਰ ਆਪਣਾ?
ਹਾਂਜੀ ਹਾਂਜੀ।
ਠੀਕ ਹੈ। ਤੇ ਪਸ਼ੂ ਇਸ ਤਰ੍ਹਾਂ ਫਿਰ ਚੰਗੇ ਲਿਆਈਦੇ ਹੈ ਨਾ ਜਿਹੜੇ?
ਹਾਂਜੀ ਹਾਂਜੀ, ਆ ਪਹਿਲੀ ਵੀਡੀਓ ਪਾਉਣ ਲੱਗੇ ਜੀ ਵੀਰ ਜੀ, ਉਸ ਤਰ੍ਹਾਂ ਹੀ ਮਾਲ ਬਹੁਤ ਸੇਲ ਹੁੰਦਾ ਸੀ, ਤੇ ਅਸੀਂ ਵੀ ਆਖਿਆ ਚਲੋ ਪਹਿਲੀ ਵੀਡੀਓ ਪਾ ਕੇ ਵੇਖੀਏ, ਵੀਰ ਜੀ ਉਹਨਾਂ ਨੂੰ ਸੱਦ ਕੇ ਵੇਖੀਏ ਭਰਾ ਵੀ।
ਠੀਕ ਠੀਕ ਹੈ। ਠੀਕ ਠੀਕ ਹੈ। ਪਹਿਲੀ ਵਾਰੀ ਪਾਉਣੀ ਵੀਡੀਓ ਹੈ ਨਾ?
ਹਾਂਜੀ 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 ਹਾਂਜੀ, ਪਹਿਲੀ ਵਾਰ ਵੀਡੀਓ ਪਾਉਣੀ।
ਠੀਕ। ਤੇ ਰੇਟ ਫਿਰ ਜਾਇਜ਼ ਹੀ ਰੱਖਣੇ ਪਹਿਲੀ ਵੀਡੀਓ 'ਚ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੋਣਗੇ ਰੇਟ ਜੀ।
ਠੀਕ ਹੈ। ਚਲੋ ਅੱਜ ਜਿੰਨਾ ਵੀ ਹੈ, ਚਲੋ ਸੋਹਣੀਆਂ ਝੋਟੀਆਂ ਵਾ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਝੋਟੀ ਹੈ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਹਾਂਜੀ।
ਪੂਰੀ ਜਵਾਨ ਝੋਟੀ ਆ ਤੇ ਚੰਗੇ ਪਿੱਠ ਪੁੜੇ 'ਚ ਆ ਜਿਹੜੀ। ਨੀਲੀ ਦੀ ਝੋਟੀ ਆ। ਸੂਆ ਕਿੰਨਵਾਂ ਵੀਰ ਜੀ ਇਹਦਾ?
ਦੂਜਾ ਜੋ ਵੀਰ ਜੀ।
ਦੂਸਰਾ ਸੂਆ ਆ ਜਿਹੜਾ ਇਹਦਾ। ਤੇ ਬਾਕੀ ਪੂਰੀ ਜਵਾਨ ਆ, ਪਿੱਠ ਪੁੜੇ ਪੱਕਾ।
ਹਫਤੇ ਦੀ ਕੱਚੀ ਹੈ ਜੀ।
ਇੱਕ ਹਫਤਾ ਜੇ ਕਹਿੰਦੇ ਖੜਦੀ ਸੂਣ ਚ।
ਵੀਰ ਇੰਨੀ ਜੀ ਇਧਰ ਰੱਖੋ,
ਥਾਪੀ ਮਾਰ ਕੇ ਥੱਲੇ ਬਹਿ ਜਾਓ ਭਾਵੇਂ।
ਠੰਡੀ ਧੀਰੀ ਬਹੁਤ।
ਠੀਕ ਆ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਹਾਂਜੀ ਹਾਂਜੀ
ਠੀਕ ਹੈ ਜੀ, ਲੈ ਜਾਓ ਫਿਰ। ਹਾਂ ਦੇਖ ਸਕਦੇ ਹਵਾਨਾ ਇਹਦਾ ਜਿਹਨੇ ਤਿਆਰ ਕਰਨਾ ਵਾ ਹਵਾਨਾ।
ਹਾਂਜੀ, ਬਹੁਤ ਠੰਡੀ ਧੀਰੀ, ਜਿੱਧਰੋਂ ਦੀ ਮਰਜ਼ੀ ਪਾਓ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਚੰਗਾ ਦੂਰ ਦੂਰ ਥਣ ਲੱਗਾ ਵਾ। ਕਿੰਨਾ ਕੁ ਦੁੱਧ ਵੀਰ ਜੀ ਕੱਢੀ ਜਾਊਗੀ ਇਹ?
ਇਹ ਦੁੱਧ ਵੀਰ ਜੀ ਪਹਿਲੇ ਸੂਏ ਨੇ ਭਰਿਆ ਜੋ ਨੌ ਲੀਟਰ, ਐਤਕਾਂ ਦਸ ਗਿਆਰਾਂ ਲੀਟਰ ਭਰੇਗੀ ਦੁੱਧ, ਦੂਜਾ ਸੂਆ ਜੋ।
ਠੀਕ ਆ, ਠੀਕ ਆ। ਤੇ ਬਾਕੀ ਹੈਗੀ ਦੋ ਮੱਝਾਂ ਵਰਗੀ ਕੱਲੀ ਆ, ਜਿਹੋ ਜਿਹਾ ਇਹਦਾ ਸਰੀਰ ਆ।
ਹਾਂਜੀ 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 ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਲੈਣ ਦੇਣ ਵਾਲਾ ਆਪਾਂ ਕਰਨਾ ਵਾ ਨੱਬੇ ਹਜ਼ਾਰ ਰੁਪਈਆ ਮੁੱਲ, ਤੇ ਹਾਂ ਨਾ ਪਚਾਸੀ ਦੀ ਦਾਂਗੇ।
ਹਾਂਜੀ। ਅੱਛਾ ਅੱਛਾ, ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂ
ਬਾਕੀ ਇਹ ਆ ਵੀ ਮੱਝ ਕੋਈ ਇੱਥੇ ਆਣ ਕੇ ਵੇਖੇ ਕਰੇ, ਪਤਾ ਲੱਗਦਾ ਵਾ ਫਿਰ ਵੀ ਆਹੋ ਵੀ ਸਾਂਭੀ ਆ ਕਿਸੇ ਨੇ।
ਹਾਂਜੀ, ਜ਼ਰੂਰ ਜ਼ਰੂਰ। ਹਾਂਜੀ,
ਤੇ ਹੁਣ ਆ ਗਈ ਦੂਸਰੇ ਨੰਬਰ ਤੇ ਇੱਕ ਝੋਟੀ ਆ ਗਈ ਜੇ, ਬਿਲਕੁਲ ਖੂਬਸੂਰਤ ਜੀ ਝੋਟੀ ਆ ਇਹ ਵੀ।
ਬੜੀ ਚੰਗੀ ਚਾਰ ਦੰਦ ਝੋਟੀ ਜੀ।
ਅੱਛਾ ਜੀ, ਸੂਆ ਪਹਿਲਾਂ ਹੀ
ਹਾਂਜੀ ਹਾਂ, ਪਹਿਲਾ ਸੂਆ ਜੀ,
ਆਹ ਦੇਖ ਸਕਦੇ ਜੀ, ਛੋਟੇ ਸਿੰਗ ਦੀ ਹੈ ਇਹ ਵੀ ਤੇ ਚੰਗੀ ਸਾਂਭੀ ਸੁੰਭੀ ਹੈ ਵੀ। ਅਜੇ ਵੀਡੀਓ ਬਣਾਉਣ ਦਾ ਟਾਈਮ ਵੀ ਆਪਣੇ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਲੈ ਜਾ ਘੁਮਾ ਕੇ।
ਮਗਰ ਕੱਟੀ ਜੋ ਵੀਰ ਜੀ।
ਇਹਦੇ ਮਗਰ ਕੱਟੀ ਆ ਜਿਹੜੀ,
ਤੇ ਵੀਹਾਂ ਦਿਨਾਂ ਦੀ ਸੂਈ ਜੀ।
ਤੇ ਸੂਈ ਨੂੰ ਕਹਿੰਦੇ ਕਿ ਵੀਹ ਦਿਨ ਹੋ ਗਏ ਆ ਤੇ ਮਗਰ ਇਹਦੇ ਕੱਟੀ ਆ। ਤੇ ਕਿੰਨਾ ਵੀ ਜੀ ਦੁੱਧ ਤਿਆਰ ਮੌਕੇ ਤੇ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਤਿਆਰ ਮੌਕੇ ਤੇ ਅੱਠ ਲੀਟਰ ਦੁੱਧ ਜੋ ਕੱਟੀ ਨੂੰ ਇੱਕ ਥਣ ਚੰਘਾ ਕੇ।
ਅੱਛਾ, ਠੀਕ ਆ।
ਹਾਂਜੀ, ਤਿਆਰ ਬਿਲਕੁਲ, ਜਿਹੜਾ ਬਾਲਟੀ ਦੇ ਵਿੱਚ ਆਪਾਂ ਪਾ ਲੈਣਾ।
ਮਤਲਬ ਜਿਹੜਾ ਚਵਾਈ ਕਰਦੇ ਜੇ ਤੁਸੀਂ ਇੱਕ ਇੱਕ ਥਣ ਚੁੰਘਾ ਕੇ ਉਹਨੂੰ ਤੇ ਅੱਠ ਕਿਲੋ ਦੁੱਧ ਤੁਸੀਂ ਚੋ ਲੈਂਦੇ ਜੀ।
ਹਾਂ ਹਾਂ, ਠੰਡਾ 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 ਵੀਰ ਜੀ, ਠੰਡਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ,
ਅੱਛਾ, ਤੇ ਜੈਸ ਨੋ ਕਿੰਨੇ ਦੀ ਆ?
ਜੱਸ ਨੂੰ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂ, ਮੌਕੇ ਤੇ ਹੋ ਜਾਏਗਾ ਮਾਨ ਤਾਂ।
ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜੀ, ਫੋਨ ਕੋਈ ਲਾਵੇ ਜ਼ਰੂਰ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਦੋ ਡੰਗ ਚਵਾਈ ਕਰਕੇ ਖੜੇ ਜਿੱਦਾਂ ਮਰਜ਼ੀ ਖੜੇ।
ਬਾਕੀ ਇਹ ਆ ਵੀ ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਸੋਹਣ ਪੁਣੇ ਦਾ, ਕੱਦ ਵਜਨ ਦਾ ਵੀ ਜਿਹੜਾ ਮੁੱਲ ਪੈਣਾ ਵਾ।
ਹਾਂਜੀ ਹਾਂਜੀ,
ਚੰਗੀ ਜਵਾਨ ਝੋਟੀ ਆ ਜਿਹੜੀ ਇਹ ਵੀ। ਤੇ ਹੁਣ ਇੱਕ ਹੋਰ ਤੁਹਾਨੂੰ ਦਿਖਾਉਣੀ ਆ। ਹਾਂ ਦੇਖ ਸਕਦੇ ਗਾਵਾਂ ਵਾਂਗੂ ਤਿਆਰ ਹੋਈ ਆ ਇਹ ਵੀ ਥੱਲੇ, ਤੇ ਕੱਦ ਕਾਠ ਪਿੱਠ ਪੁੜੇ ਵੱਖੋਂ ਇਹ ਵੀ ਪੂਰੀ ਜਵਾਨ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਜੋ ਹਾਲੇ ਬੋਲੀ ਤੇ ਜੋ।
ਠੀਕ ਆ।
ਹਾਂਜੀ
ਬਾਕੀ ਇਹ ਆ ਵੀ ਚਲੋ ਸਿੰਗ ਥੋੜਾ ਜਿਹਾ ਇਹਨੇ ਤਾਂ ਨੂੰ ਕਰਕੇ ਮੋੜਿਆ ਵਾ,
ਹਾਂਜੀ, ਮੈਂ ਬਹੁਤ ਚੰਗੀ ਆ, ਤੀਜਾ ਸੂਆ ਜੋ, ਬਹੁਤ ਬੜੀ ਮੈਂ ਚੰਗੀ।
ਤੀਸਰਾ ਸੂਆ ਵਾ ਤੇ ਚੰਗਾ ਦੂਰ ਦੂਰ ਜਿਹੜਾ ਇਹਦਾ ਵੀ ਥਣ ਲੱਗਾ ਵਾ।
ਹਾਂਜੀ,
ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ
ਬਲੈਤ ਨਾਲ ਗਾਵਾਂ ਪਤਾ ਲੱਗਾ।
ਪੂਰੀ ਵੱਡੀਆਂ ਮੱਝਾਂ 'ਚ ਜਿਹੜੀ ਇਹ ਵੀ। ਇੱਕ ਮਿੰਟ ਵੀਰ ਜੀ ਇੱਥੇ ਹੀ ਰੋਕਿਓ। ਹਾਂ ਥਣ ਇਹਦੇ ਦੇਖ ਸਕਦੇ ਜੇ, ਹਵਾਨੇ ਦੇ ਦੋਵੇਂ ਪਾਸੇ ਨਾੜਾਂ ਇਹਦੀਆਂ ਇਸ ਤਰ੍ਹਾਂ ਹੈ। ਤੇ ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ ਤੇ ਪਿਛਲੇ ਥਣਾਂ 'ਚ ਤੇ ਦੁੱਧ ਚਲੋ ਚੰਗਾ ਹੁੰਦਾ ਹੀ ਆ। ਤੇ ਇਹਦੇ ਮਗਰ ਕੱਟਾ ਤੁਹਾਨੂੰ ਦਿਖਾਉਣਾ ਹੁਣੇ, ਕੱਟਾ ਬੜੇ ਕਮਾਲ ਦਾ ਜਿਹੜਾ ਕੱਟਾ ਵੀ ਮਗਰ ਇਹਦੇ ਤਿਆਰ ਕਰਨ ਵਾਲਾ ਸਾਂਭਣ ਵਾਲਾ ਕੱਟਾ ਵਾ, ਜਿਹੜਾ ਚੰਗੇ ਟੀਕੇ ਦਾ ਕੱਟਾ ਵਾ।
ਚੱਲ ਭਾਈ,
ਹਾਂ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਆਹ ਜਿਹੜਾ ਕੱਟਾ ਇਹਦੇ ਮਗਰ, ਹਾਂ ਦੇਖ ਸਕਦੇ ਜੀ, ਕੱਟਾ ਬੜਾ ਪਿਆਰਾ ਵਾ, ਅਜੇ ਤਾਜ਼ਾ ਹੀ ਆ ਬੱਚਾ ਜਿਹੜਾ, ਤੇ ਪਿਓਰ ਨੀਲੀ ਦਾ ਕੱਟਾ ਵਾ ਜਿਹੜਾ, ਸਾਂਭਣ ਵਾਲਾ ਕੱਟਾ ਵਾ ਜਿਹੜਾ। ਹਾਂ ਦੇਖ ਸਕਦੇ ਸਾਰੀਆਂ ਨਿਸ਼ਾਨੀਆਂ ਨੀਲੀ ਦੀਆਂ ਇਹਦੇ 'ਚ ਪੂਰੀਆਂ ਵਾ।
ਇਹ ਝੋਟੀ ਪਹਿਲਾਂ ਦੀ ਕੱਟੀ।
ਤੇ ਆਹ ਪਹਿਲਾਂ ਝੋਟੀ ਦੀ ਕੱਟੀ ਜੇ ਉਹ ਵਾਲੀ, ਤੇ ਆਹ ਇੱਕ ਤੁਹਾਨੂੰ ਹੁਣ ਜਿਹੜੀ ਝੋਟੀ ਵਿਖਾਉਣੀ ਉਹਦਾ ਬੱਚਾ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਇਹ ਵੀ। ਠੀਕ ਹੈ। ਤੇ ਵੀਰ ਜੀ ਕਿੰਨਾ ਕੁ ਫਿਰ ਮੱਝ ਦੁੱਧ ਚਵਾਈ ਜਾਊਗੀ ਆਹ ਵਾਲੀ?
ਇਹ ਦੁੱਧ ਵੀਰ ਜੀ ਪੰਦਰਾਂ ਕਿਲੋ ਚਵਾਵੇਗੀ, ਹੁਣ ਬੋਲੀ ਦਸ ਕਿਲੋ ਵਾ।
ਅੱਛਾ, ਠੀਕ ਆ, ਪੰਦਰਾਂ ਤੱਕ ਚੱਲ ਜੂਗੀ।
ਹਾਂਜੀ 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 ਹਾਂ, ਤਿਆਰ ਆ ਬੋਲਾ।
ਹੁਣ ਦਸ ਲੀਟਰ ਜਿਹੜਾ ਤਿਆਰ ਆ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਨੱਬੇ ਹਜ਼ਾਰ ਰੁਪਈਆ,
ਨੱਬੇ ਹਜ਼ਾਰ, ਤੇ ਕਰਨਾ ਵਿੱਚ ਮਾਨਤਨ?
ਪਚਾਸੀ ਹਜ਼ਾਰ ਦੀ ਦੇ ਦਾਂਗੇ ਮੈਂ।
ਅੱਛਾ, ਇਹ ਵੀ ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ, ਠੀਕ।
ਪੰਜਾਸੀ ਪੰਜਾਸੀ ਚੱਲੂ ਨਹੀਂ ਸਾਡੀ।
ਅੱਜ ਪਚਾਸੀ ਪਚਾਸੀ ਪਹਿਲਾ ਦੇਣੇ ਆ, ਵੇਚਾਂਗੇ ਮਾਲ।
ਅੱਛਾ, ਠੀਕ ਆ। ਕੋਈ ਫੋਨ ਲਾਵੇ ਇੱਕ ਵਾਰੀ,
ਇਹ ਕੋਈ ਇੱਕ ਨਾ ਫੋਨ ਲਾਵੇ, ਮਾਲ ਵੇਚਾਂਗੇ।
ਖਾਲੀ ਨਹੀਂ ਮੋੜਨਾ ਕਿ।
ਹਾਂ,
ਹੁਣ ਇੱਕ ਆਹ ਝੋਟੀ ਆ ਗਈ ਹੋਰ, ਸੂਈ ਸਵਾਈ ਆ।
ਅਸੀਂ ਮਾਲ ਨਹੀਂ ਵੇਚਦੇ, ਸਿਰਫ ਵੀਡੀਓ 'ਚ ਹੀ ਪਾਉਂਦੇ ਮਾਲ।
ਕੱਦ ਭਾਵੇਂ ਇਹਦਾ ਉਹਨਾਂ ਨਾਲ ਥੋੜਾ ਮੀਡੀਅਮ ਆ, ਤੇ ਪਰ ਜਿਹੜਾ ਵਾ ਜੰਮੀ ਪਲੀ ਇਹ ਵੀ ਪੂਰੀ ਆ, ਤਾਜ਼ੀ ਸੂਈ ਆ ਅਜੇ। ਸਾਰੀਆਂ ਨਿੱਗਰ ਝੋਟੀਆਂ ਵਾ ਜਿੰਨੀਆਂ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਜ। ਲੈ ਆਓ ਜੀ। ਤੇ ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਛੇਵਾਂ ਸੱਤਵਾਂ ਦਿਨ ਸੂਈ ਨੂੰ ਹੋਇਆ ਜੋ, ਅੱਠ ਕਿਲੋ ਬੋਲੀ ਤਿਆਰ ਹੋਏਗੀ।
ਅੱਛਾ, ਤਿਆਰ ਹੈ ਜਿਹੜੀ।
ਹਾਂ, ਜਿਹੜੀ ਬਾਲਟੀ 'ਚ ਪੈਣੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦਸ ਗਿਆਰਾਂ ਲੀਟਰ ਚਵਾਏਗੀ ਦੁੱਧ।
ਤੇ ਇਹਦਾ ਮੁੱਲ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਈਆ, ਹਾਂ ਨਾ ਪਚਾਸੀ ਪਝੱਤਰ ਹਜ਼ਾਰ ਦੀ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ,
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋਰ ਹੋ ਜਾਊ।
ਉਹ ਦੀ ਛੋੜ
ਉਹ ਹਜ਼ਾਰ ਕਰ ਦਾਂਗੇ,
ਠੀਕ ਹੈ ਜੀ,
ਕਰ ਦਾਂਗੇ ਮੌਕੇ ਤੇ ਭਾਵੇਂ।
ਪਝੱਤਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ ਗਾਂ ਸੂਈ ਸਵਾਈ, ਮੈਲੇ ਤੋਂ ਦਹੀਂ ਪੂਰਾ ਚੱਲਣਾ, ਦੇਖ ਸਕਦੇ ਜੀ, ਪੂਰਾ ਮੈਲਾ ਦਹੀਂ ਮਾਰਨੇ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਹਫਤਾ ਹੋਣਾ, ਨੌ ਦਿਨ ਲਾ ਲਓ, ਅੱਠ ਦਿਨ ਲਾ ਲਓ, ਇੰਨਾ ਕੁ ਚਿਰ।
ਇਹਨੂੰ ਸੂਈ ਨੂੰ ਕਿੰਨਾ? ਅੱਠ ਨੌ ਦਿਨ ਜਿਹੜੇ ਕਹਿੰਦੇ ਕੀ ਹੋ ਗਏ ਨੇ ਸੂਈ ਨੂੰ।
ਹਾਂਜੀ,
ਆਹ ਬੱਚਾ ਜਿਹਦਾ
ਉਹਦਾ ਠੰਡੀ ਉਹ ਤਾਂ ਡਰਦੀ।
ਥੋੜਾ ਡਰਦੀ ਆ ਇਸ ਤਰ੍ਹਾਂ।
ਲੰਗਾ ਪਾਊਗਾ ਨਾ ਪਾਊ।
ਥਾਣਾ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਵਾ। ਲੈ ਜਾਓ ਬੰਦ ਹੋ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਵੀਰ ਜੀ ਹੈਗਾ ਤੇ ਦਸ ਕਿਲੋ ਤਿਆਰ ਆ ਦੁੱਧ, ਤੁਸੀਂ ਨੌਂ ਕਿਲੋ ਲਓ।
ਹਾਂਜੀ। ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਆ ਦੁੱਧ ਚੌਦਾਂ ਪੰਦਰਾਂ ਚੌਦਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਇੱਥੇ ਨਿਕਲੇਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ ਆ।
ਹਾਂਜੀ,
ਤੇ ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ?
ਛੱਤੀ ਹਜ਼ਾਰ ਦੀ ਦੇ ਦਾਂਗੇ,
ਪੈਂਤੀ ਦੇ ਦਾਂਗੇ।
ਅੱਛਾ, ਛ ਪੈਂਤੀ ਦੀ ਦੇ ਦੋਗੇ।
ਪੈਂਤੀ ਦੀ ਦੇ ਦਾਂਗੇ ਵੀਰ ਜੀ। ਹਾਂਜੀ
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਸੂਈਆਂ ਦੀ ਇੱਥੋਂ ਚਵਾਈ ਕਰਕੇ ਪਾਸ ਕਰਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੇ ਜੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।